ਆਪਾਂ ਲੋ ਬੀਚੂ ਨੂੰ ਹਾਂ ਜੀ ਸਰ ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਦੇ ਵੱਲੋਂ ਦਸ਼ਾ ਦੇ ਖਿਲਾਫ ਜਿਹੜੀ ਅਤੇ ਜੁਰਮ ਦੇ ਖਿਲਾਫ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਾਰਵਾਈ ਕਰਦੇ ਅੱਜ ਜਿਹੜੀ ਤਰਨਤਾਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਤਰਨਤਾਰ ਪੁਲਿਸ ਵੱਲੋਂ ਇੱਕ ਖਾਸ ਨਾਕਾਬੰਦੀ ਦੌਰਾਨ ਕੁਝ ਬੰਦੇ ਰਾਉਂਡ ਅਪ ਕੀਤੇ ਗਏ ਹਨ ਆ ਜਿਹੜਾ ਨਾਕਾਬੰਦੀ ਬੜੀ ਸਖਤ ਨਾਕਾਬੰਦੀ ਜਿਹੜੀ ਕੀਤੀ ਗਈ ਸੀ ਸ਼ੇਰੋਂ ਦੇ ਲਾਗੇ ਜਿਹਦੇ ਵਿੱਚ ਇੱਕ ਚਿੱਟੇ ਰੰਗ ਦੀ ਜਿਹੜੀ Swift ਗੱਡੀ ਬਹੁਤ ਤੇਜ਼ ਜਿਹੜੀ ਰਫ਼ਤਾਰ ਨਾਲ ਆ ਰਹੀ ਸੀਗੀ ਇਮੀਡੀਏਟਲੀ ਉਹਨੂੰ ਜਿਹੜਾ ਰੋਕਨ ਦਾਇ ਸ਼ਾਲਾ ਕੀਤਾ ਜਿਹੜੇ ਬੰਦੇ ਡਰ ਗਏ ਸੀਗੇ ਤੇ ਇਮੀਡੀਏਟਲੀ ਉਹਨਾਂ ਨੇ ਜਿਹੜੀ ਗੱਡੀ ਘਮਾਈ ਤੇ ਸਾਡੇ ਬੈਰੀਕੇਡ 'ਤੇ ਵੱਜੀ ਹੈ ਜਿਹਦੇ ਨਾਲ Swift ਗੱਡੀ ਨੂੰ ਨੁਕਸਾਨ ਨਹੀਂ ਹੋਇਆ ਗੱਡੀ ਜਿਹੜੀ ਰੁਕ ਗਈ ਸੀ ਇਮੀਡੀਏਟਲੀ ਮੁਸਤੈਦੀ ਨਾਲ ਕਾਰਵਾਈ ਕਰਦੇ ਹੋਏ ਪੁਲਿਸ ਪਾਰਟੀ ਨੇ ਭੱਜ ਕੇ ਜਿਹੜੇ ਗੱਡੀ ਜਿਹੜੇ ਬੰਦੇ ਉਹਨਾਂ ਨੂੰ ਬਾਹਰ ਕੱਢਿਆ ਹੈਗਾ ਤੇ ਉਹਨਾਂ ਦੀ شناخت ਕੀਤੀ ਹੈ ਜਿਹਦੇ ਵਿੱਚ ਦੋ ਬੰਦੇ ਜਿਹੜੇ ਹੈਗੇ ਆ ਉਹਨਾਂ ਨੇ ਆਪਣੀ ਜਿਹੜੀ ਪਛਾਣ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਨਰਿੰਦਰ ਸਿੰਘ ਛਾਪਾ ਰਾਮ ਸਿੰਘ ਥਾਣਾ ਜੰਡਿਆਲਾ ਅਤੇ ਲਵਪ੍ਰੀਤ ਸਿੰਘ ਪੁੱਤਰ ਸਤਨਾਮ ਸਿੰਘ ਪਿੰਡ ਬਾਸਰ ਕੇ ਥਾਣਾ ਖਲਰਾ ਇਹ ਦੱਸੀ ਹੈਗੀ ਹੈ ਇਹਨਾਂ ਦੀ ਜਿਹੜੀ ਆਪਾਂ ਜਿਹੜੀ ਤਲਾਸ਼ੀ ਲਈ ਹੈਗੀ ਹੈ ਤਲਾਸ਼ੀ ਦੌਰਾਨ ਇਹਨਾਂ ਕੋਲੋਂ ਤੇ ਜਿਹੜੀ ਗੱਡੀ ਦੇ ਵਿੱਚ ਟੋਟਲ ਜਿਹੜੇ 4 ਜਿਹੜੀ ਆਸਟਰੀਅਨ ਮੇਡ ਬਲੌਕ 19 ਪਿਸਟਲਸ ਸਮੇਤ 4 ਮੈਗਜ਼ੀਨ ਅੱ체 7 ਰਾਉਂਡ ਜਿਹੜੇ ਰਿਕਵਰ ਹੋਏ ਹਨ ਅਤੇ 480000 ਰੁਪਏ ਜਿਹੜੀ ਡਰਗ ਮੰਨੀਆ ਹਵਾਲਾ ਮੰਨੀ ਜਿਹੜੀ ਹੈਗੀ ਹੈ ਇਹਨਾਂ ਕੋਲ ਜਿਹੜੀ ਰਿਕਵਰ ਹੋਈ ਹੈ ਮੁੱਢਲੀ ਜਿਹੜੀ ਪੁਛਕਿਛ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਹਰਪ੍ਰੀਤ ਸਿੰਘ ਹੈਪੀ ਹੈਗਾ ਪਹਿਲਾਂ ਵੀ ਇਹ ਜਿਹੜੀ ਕਨਸਾਈਨਮੈਂਟ ਜਿਹੜੀ ਇਹ ਚੱਕਲਾ ਰਿਹਾ ਹੈਗਾ ਤੇ ਅੱਗੇ ਜਿਹੜੇ ਮਾੜੇ ਅਨਸਰਾਂ ਨੂੰ ਇਹਨੇ ਜਿਹੜੀ ਸਪਲਾਈ ਦੀ ਕੀਤੀ ਹੈਗੀ ਹੈ ਆ ਜਿਹੜਾ ਹਰਪ੍ਰੀਤ ਸਿੰਘ ਇਹਦੇ ਤੇ ਪਹਿਲਾਂ ਵੀ ਜਿਹੜੇ ਦੋ ਮੁਕਦਮੇ ਦਰਜ ਹਨ ਆ ਜਿਹੜਾ ਹਰਪ੍ਰੀਤ ਉਹਦੀ ਇੱਕ ਡਕੈਤੀ ਦਾ ਮੁਕਦਮਾ ਗਿੱਦੜਵਾਹੇ ਤੇ ਸੀਗਾ ਜਿਹੇ ਦੌਰਾਨ ਇਹਦੀ ਜਿਹੜੀ ਜੇਲ੍ਹ 'ਚ ਰਿਹਾ ਹੈ ਰਾਇ ਜਿਹੜਾ ਫਰੀਦਕੋਟ ਜੇਲ੍ਹ ਉੱਥੇ ਜਿਹੜੇ ਇਹਦੇ ਕੁਝ ਕੰਟੈਕਟਸ ਬਣੇ ਹੈ ਕ੍ਰਿਮੀਨਲਸ ਨਾਲ ਤੇ ਜਦੋਂ ਜ਼ਮਾਨਤ ਤੇ ਬਾਹਰ ਆਇਆ ਹੈਗਾ ਮੁੜ ਕੇ ਇਹਦਾ ਟੱਚ ਕੋਈ ਪਾਕਿਸਤਾਨੀ ਬੇਸਡ ਜਿਹੜੀ ਐਂਟੀਟੀ ਨਾਲ ਵੀ ਇਹਦਾ ਟੱਚ ਹੋਇਆ ਹੈ ਤੇ ਜਿਹੜੇ ਇਹ ਆਸਟਰੀਅਨ ਮੇਡ ਬਲੌਕ ਪਿਸਟਲਸ ਹੈ ਕਿ ਇਹ ਸਾਨੂੰ ਲੱਗਦਾ ਹੈ ਵਾਇਰ ਡਰੋਨ ਸੀ ਜਿਹੜੇ ਇਹ ਬਤਾਰ ਕਨਸਾਈਨਮੈਂਟ ਆਏ ਹਨ ਤੇ ਜਿਹੜੇ ਇਹਨਾਂ ਦਾ ਜਿਹੜਾ ਇਰਾਦਾ ਸੀਗਾ ਕਿ ਕੋਈ ਇਹ ਜਿਹੜੇ ਬੜੇ ਸੋਫਿਸਟੀਕੇਟਿਡ ਵੈਪਨਸ ਹੈ ਇਹਦੇ ਥਰੂ ਕੋਈ ਜਿਹੜੀ ਵੱਡੀ ਜਿਹੜੀ ਵਾਰਦਾਤ ਉਹਨੂੰ ਹੀ ਇੰਜ ਅ ਹਜੇ ਡੂੰਗਾ ਇਨਾਲ ਇਹਨਾਂ ਦੀ ਜਿਹੜੀ ਜਿਹੜੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਇਸ ਸਬੰਧ ਦੇ ਵਿੱਚ ਜਿਹੜੀ ਐਫ ਆਈ ਆਰ ਨੰਬਰ 114 ਮਿਤੀ 29 8 2024 ਇਹ ਧਾਰਾ 111 ਜਿਹੜੀ ਭਾਰਤੀ ਨਾਇਸ ਸੰਹਿਤਾ ਹੈਗਾ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜਿਹੜੀ ਸੱਤ ਧਾਰਾ ਜਿਹੜੇ ਨਵੇਂ ਕਾਨੂੰਨ ਚ ਆਈ ਹੈ ਉਹਦੇ ਤਹਿਤ ਜਿਹੜੀ ਦਰਜ ਕੀਤੀ ਗਈ ਹੈ ਅਤੇ 25 6 ਤੇ 25 7 ਜਿਹੜਾ ਆਰਮਜ਼ ਐਕਟ ਅਤੇ ਜਿਹੜਾ 27 ਇਹ ਐਨ ਡੀ ਪੀ ਐਸ ਐਕਟ ਜਿਹੜੇ ਉਹਦੇ ਤਹਿਤ ਜਿਹੜੀ ਥਾਣਾ ਸਰਹਾਲੀ ਤੇ ਦਰਜ ਕੀਤੀ ਗਈ ਹੈ ਡੁੰਗਾਈ ਨਾਲ ਜਿਹੜੀ ਇਹਨਾਂ ਦੀ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ ਤਾਂ ਜੋ ਜਿਹੜਾ ਕਿੱਥੋਂ ਇਹ ਜਿਹੜੇ ਅਸਲਾ ਜਿਹੜਾ ਲੈ ਕੇ ਆਏ ਹਨ ਤੇ ਕਿੱਥੇ ਇਹਨਾਂ ਨੂੰ ਸਪਲਾਈ ਕਰਨਾ ਸੀ ਤੇ ਇਹਨਾਂ ਦਾ ਜਿਹੜੀ ਮਨਸ਼ਾ ਕੀ ਸੀ ਇਰਾਦਾ ਕੀ ਸੀਗਾ ਕੇ ਉਹਦੇ ਵਿੱਚ ਵੀ ਜਿਹੜੀ ਡੁੰਗਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ ਸਰ ਪੈਸੇ ਪਾਕਿਸਤਾਨ ਵੀ ਕਿਸੇ ذریعے ਕਿਸੇ ਨੂੰ ਜਨਨ ਸੁਭਾਸ਼ੀ ਬਿਲਕੁਲ ਇਸ ਜਿਹੜਾ ਮੁੱਢਲੀ ਪੜਤਾਲ 'ਚ ਇਹ ਗੱਲ ਆਈ ਹੈ ਕਿ ਜਿਹੜਾ ਹਵਾਲਾ ਦੇ ਥਰੂ ਜਿਹੜਾ ਇਹ ਜਿਹੜੀ ਪੇਮੈਂਟ ਹੈ ਇਹ ਜਾਂਦੀ ਰਹੀ ਹੈਗੀ ਉਹਦੇ ਵਿੱਚ ਵੀ ਅਸੀਂ ਡੁੰਗਾਈ ਨਾਲ ਪੜਤਾਲ ਕਰ ਰਹੇ ਹਾਂ ਸਰ ਮੁੱਢਲੀ ਹੈ ਹਾਂਜੀ ਕੋਲੋਂ ਮਾੜੀ ਲੱਗ ਰਿਹਾ ਆ ਬਿਲਕੁਲ ਇਹਨਾਂ ਨੂੰ ਅਜਾ 29 ਅੱਜ ਅੱਜ ਦਾ ਜਿਹੜਾ ਮੁਕੱਦਮਾ ਹੈਗਾ ਤੇ ਇਹਨਾਂ ਦਾ ਜਿਹੜਾ ਰਿਮਾਂਡ ਲੈ ਕੇ ਜਿੱਦੂਗਾਈ ਨਾਲ ਕੁਛ ਕਿਛ ਕੀਤੀ ਜਾਊਗੀ ਸਰ ਹਵਾਲਾ ਨਿਕਲ ਚੋ ਹੋਰ ਕੋਈ ਕੋਈ ਬੰਦਾ ਜਾਂ ਬਿਜ਼ਨਸਮੈਨ ਲੈ ਕੇ ਮੰਨ ਲਿਆ ਬਿਲਕੁਲ ਅੱਜ ਅੱਜ ਦੇ ਤਰੀਕ ਚ ਹੀ ਪਰਚਾ ਹੋਇਆ ਅਰੈਸਟ ਇਹਨਾਂ ਦੀ ਪਈ ਹੈਗੀ ਪਰ ਜਿਹੜੀ ਡਿਟੇਲ ਚ ਇਹਦੀ ਜਿਹੜੀ ਪੁਛਕਿਛੜੀ ਰਿਮਾਂਡ ਦੌਰਾਨ ਕੀਤੀ ਜਾਊਗੀ ਤੇ ਤੁਹਾਨੂੰ ਅਸੀਂ ਦੁਬਾਰਾ ਇਨਫਰਮ ਕਰਾਂਗੇ ਨਹੀਂ ਬਿਲਕੁਲ ਜਿਹੜਾ ਇੱਕ ਜਿਹੜਾ ਗਲੌਕ 19 ਪਿਸਟਲ ਹੁੰਦੇ ਤੇ ਲਿਖਿਆ ਹੈ ਅਪ ਫਾਰ ਯੂਜ਼ ਬਾਏ ਨੈਟੋ ਆਰਮੀ ਤੇ ਬਿਲਕੁਲ ਇਹ ਜਿਹੜੇ ਬਾਰਡਰ ਉਹ ਦੂਜੇ ਪਾਰ ਤੋਂ ਹੀ ਜਿਹੜੇ ਫੋਰ ਸ਼ੋਰ ਜਿਹੜੇ ਵੈਪਨਸ ਆਏ ਹਨ ਤੇ ਬਿਲਕੁਲ ਇਸ ਸਮੇਂ ਤੀਦੂ ਕਾ ਇੰਗਲ ਪੜਤਾਲ ਕਰਾਂਗੇ ਤੇ ਦੂਜੇ